ਲੈ ਕੇ ਆਵੇਗਾ ਤੇ ਉਸ ਰਸ ਨੂੰ ਨਿਖਾਰ ਕੇ ਸਰੀਰ ਨੂੰ ਮਹਿਕਾਉਣ ਵਾਸਤੇ, ਮਾਹੌਲ ਨੂੰ ਮਹਿਕਾਉਣ ਵਾਸਤੇ ਸੈਂਟ ਪ੍ਰਾਪਤ ਕਰਕੇ ਆਵੇਗਾ, ਜਿਹੜਾ ਚੰਗਾ ਗੁਣਵਾਨ ਹੈ। ਤੇ ਜਿਹੜਾ ਮੇਰੇ ਵਰਗਾ ਹੈ, ਉਹ ਜਾ ਕੇ ਆਖੇਗਾ ਜੀ ਜੰਗਲ ਦੇ ਵਿੱਚ ਰਸਤੇ ਨਹੀਂ, ਜੰਗਲ ਦੇ ਵਿੱਚ ਇੰਨੇ ਇੰਨੇ ਵੱਡੇ ਦਰਖਤ ਨੇ। ਤੇ ਉਸੇ ਹੀ ਤੈਸੇ ਗੁਰਬਾਣੀ ਮੈਂ ਸਕਲ ਪਦਾਰਥ ਹੈ, ਜੋਈ ਜੋਈ ਖੋਜੇ ਸੋਈ ਸੋਈ ਨਿਪਜਾਵਸੀ। ਉਸੇ ਹੀ ਤਰੀਕੇ ਦੇ ਨਾਲ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਦੁਨੀਆ ਭਰ ਦੇ, ਸੰਸਾਰ ਭਰ ਦੇ ਸਾਰੇ ਪਦਾਰਥ ਬੈਠੇ ਨੇ, ਸਾਰੇ ਪਦਾਰਥ ਪਾਏ ਜਾਂਦੇ ਨੇ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਸੁਰਤੀ ਬਿਰਤੀ ਜੋੜ ਕੇ ਇਸ ਸੰਸਾਰ ਭਵਜਲ ਸਮੁੰਦਰ ਨੂੰ ਪਾਰ ਕਰਕੇ ਆਦਮੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੁੜ ਸਕਦਾ, ਪਰ ਕਦੋਂ? ਜਿਹੜਾ ਇਹਨੂੰ ਘੋਖੇਗਾ, ਜਿਹੜਾ ਇਹਦੇ ਗਿਆਨ ਦੇ ਉੱਤੇ ਆਪਣਾ ਸਮਾਂ ਬਿਤਾਵੇਗਾ, ਜਿਹੜਾ ਇਸ ਨੂੰ ਪੜ੍ਹ ਕੇ ਆਪਣੀ ਜ਼ਿੰਦਗੀ ਦੇ ਵਿੱਚ ਢਾਲੇਗਾ, ਉਹ ਜੋਈ ਜੋਈ ਖੋਜੈ ਸੋਈ ਸੋਈ ਨਿਪਜਾਵਸੀ। ਇੱਕ ਵਾਰ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਮੁੰਦਾਵਣੀ ਦੇ ਵਿੱਚ ਲਿਖਿਆ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਪਹਿਲਾਂ ਪਾਤਸ਼ਾਹ ਜੀ ਕਹਿੰਦੇ ਤਿੰਨ ਵਸਤੂਆਂ ਪਈਆਂ ਨੇ, ਇੱਕ ਥਾਲ ਹੈ ਰੂਹਾਨੀ ਰੂਪੀ ਥਾਲ, ਇਹਦੇ ਵਿੱਚ ਤਿੰਨ ਵਸਤੂਆਂ ਨੇ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਤਿਸ ਕਾ ਸਭ ਸੁਧਾਰੋ।